ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਵਿੱਚ ਕਈ ਤਰ੍ਹਾਂ ਦੀਆਂ ਨਵੀਆਂ ਪਾਲਿਸੀਜ਼ ਆਈਆਂ, ਬਹੁਤ ਸਟ੍ਰਿਕਟ ਹੋ ਗਿਆ ਕੈਨੇਡਾ ਤੇ ਇਸ ਰਿਸਟ੍ਰਿਕਸ਼ਨਸ ਤੋਂ ਬਾਅਦ ਹੁਣ ਕੈਨੇਡਾ ਦੇ ਵੱਲੋਂ ਇੱਕ ਰਿਪੋਰਟ ਜਨਤਕ ਕੀਤੀ ਗਈ ਹੈ, ਜਿਸ ਦੇ ਵਿੱਚ ਵੇਰਵਾ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਅੰਕੜੇ ਸਾਂਝੇ ਕੀਤੇ ਗਏ ਨੇ ਕਿ ਇਹਨਾਂ ਇੰਪਲੀਮੈਂਟੇਸ਼ਨ ਤੋਂ ਬਾਅਦ ਹੁਣ ਕਿੱਡਾ ਵੱਡੇ ਲੈਵਲ ਦੇ ਉੱਤੇ ਚੇਂਜ ਕੈਨੇਡਾ ਦੇ Immigration ਪ੍ਰੋਸੈਸ ਦੇ ਵਿੱਚ ਆਇਆ ਹੈ। ਹਰ ਇੱਕ ਕੈਟਾਗਰੀ ਦੇ ਲਈ ਵੀਡੀਓ ਇੰਪੋਰਟੈਂਟ ਹੈ, ਕਿਉਂਕਿ ਇਹਦੇ ਵਿੱਚ ਗੱਲ ਕਰਨੀ ਹੈ ਕਿ ਕੈਨੇਡਾ ਦੇ ਵਿੱਚ Visitor Visa ਦਾ ਸਕਸੈਸ ਰੇਟ ਜਿਹੜਾ ਹੈ ਉਹ ਹੁਣ ਕੀ ਹੈਗਾ ਹੈ, ਜੋ IRCC ਦੇ ਵੱਲੋਂ ਰਿਪੋਰਟ ਦਿੱਤੀ ਗਈ ਹੈ ਉਹਦੇ ਹਿਸਾਬ ਦੇ ਨਾਲ। ਉਸ ਤੋਂ ਇਲਾਵਾ ਇਲੀਗਲ ਕ੍ਰੋਸਿੰਗ ਜਿਹੜੀ ਕੈਨੇਡਾ ਤੋਂ US ਵਾਲੇ ਪਾਸੇ ਨੂੰ ਹੁੰਦੀ ਸੀਗੀ, ਉਹਦਾ ਕੀ ਅੰਕੜਾ ਹੈ ਤੇ ਉਸ ਤੋਂ ਇਲਾਵਾ ਅਸਾਈਲਮ ਕਲੇਮ ਦਾ ਕੀ ਅੰਕੜਾ ਹੈਗਾ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਉਹ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਸਟੂਡੈਂਟ Visa ਦੇ ਉੱਤੇ ਕੈਪ ਲੱਗਾ, Visitor to work permit convert ਹੋਣਾ ਇਨਸਾਈਡ ਕੈਨੇਡਾ ਤੋਂ ਪੂਰੀ ਤਰ੍ਹਾਂ ਕਲੋਜ਼ ਹੋ ਗਿਆ। ਉਸ ਤੋਂ ਇਲਾਵਾ ਸਪਾਊਜ਼ਲ ਓਪਨ ਵਰਕ ਪਰਮਿਟ ਨੂੰ ਲੈ ਕੇ ਤੇ ਜਿਹੜਾ PGWP ਹੈ ਉਸ ਨੂੰ ਲੈ ਕੇ ਬਹੁਤ ਸਾਰੀਆਂ ਰਿਸਟ੍ਰਿਕਸ਼ਨ ਜਿਹੜੀਆਂ ਨੇ ਉਹ ਇੰਟਰੋਡਿਊਸ ਕੀਤੀਆਂ ਗਈਆਂ। ਹੁਣ ਉਸ ਲਗਾਮ ਲਗਾਉਣ ਤੋਂ ਬਾਅਦ ਉਹਦਾ ਰਿਜ਼ਲਟ ਕੀ ਰਿਹਾ ਹੈ, ਉਸ ਦਾ ਅੰਕੜਾ ਜਿਹੜਾ ਉਹ IRCC ਨੇ ਪੇਸ਼ ਕੀਤਾ, ਇੱਕ ਟਵੀਟ ਕੀਤਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਟਵੀਟ ਦਿਖਾ ਦਿੰਨੇ ਆ ਜੋ IRCC ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਲਿਖਿਆ ਗਿਆ ਕਿ ਮਿਨੀਮਾਈਜ਼ ਅਨਨੈਸੈਸਰੀ ਬਾਰਡਰ ਵੈਲਿਊਮਸ, ਯਾਨੀ ਕਿ ਜਿਹੜੀਆਂ ਬਾਰਡਰ ਦੇ ਉੱਤੇ ਲੀਗਲ ਕ੍ਰੋਸਿੰਗ ਸੀਗੀਆਂ ਉਹਨੂੰ ਮਿਨੀਮਾਈਜ਼ ਕਰ ਦਿੱਤਾ ਗਿਆ ਹੈ। ਇਨਕਰੀਜ਼ information ਸ਼ੇਅਰਿੰਗ, ਉਸ ਤੋਂ ਇਲਾਵਾ ਜਿਹੜਾ information ਸ਼ੇਅਰਿੰਗ ਹੁੰਦੀ ਸੀਗੀ US ਦੇ ਨਾਲ ਉਹਨੂੰ ਇਨਹੈਂਸ ਕਰ ਦਿੱਤਾ ਗਿਆ। ਸਟਰੈਂਥਨ ਆਵਰ Immigration ਸਿਸਟਮ, ਉਹਨਾਂ ਨੇ ਕਿਹਾ ਕਿ ਆਪਣੇ Immigration ਸਿਸਟਮ ਨੂੰ ਸਟਰੈਂਥਨ ਪ੍ਰੋਵਾਈਡ ਕੀਤੀ ਹੈ ਅਸੀਂ। ਰਿਡਿਊਸ ਫਰਾਡਸ, ਉਹਨਾਂ ਨੇ ਕਿਹਾ ਕਿ ਜਿਹੜਾ ਫਰਾਡ ਹੋ ਰਿਹਾ ਸੀਗਾ ਉਸ ਨੂੰ ਘੱਟ ਕਰ ਦਿੱਤਾ ਗਿਆ ਹੈ। ਤੇ ਜਿਹੜੇ ਅੰਕੜੇ ਪੇਸ਼ ਕੀਤੇ ਨੇ ਉਹ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਅੰਕੜੇ ਪੇਸ਼ ਕੀਤੇ ਨੇ, ਉਹਦੇ ਵਿੱਚ ਇਹ ਲਿਖਿਆ ਕਿ 89% drop in illegal US crossing by foreign national in Canada from June to December 2024, ਯਾਨੀ ਕਿ ਜੂਨ ਤੋਂ ਲੈ ਕੇ ਦਸੰਬਰ ਦੇ ਵਿਚਕਾਰ ਜਿਹੜੀ ਇਨਲੀਗਲ ਤੌਰ ਤੇ ਬਾਰਡਰ ਕ੍ਰੋਸਿੰਗ ਸੀਗੀ ਉਸ ਦੇ ਵਿੱਚ 89% ਦੀ ਗਿਰਾਵਟ ਆਈ ਹੈ। ਬਹੁਤ ਵੱਡਾ ਨੰਬਰ ਹੈ 89%।
ਉਸ ਤੋਂ ਇਲਾਵਾ 61% increase in refusal for high risk countries। High risk ਦੇ ਵਿੱਚ ਇੰਡੀਆ ਨੂੰ ਉਹਨਾਂ ਨੇ ਟੌਪ ਤੇ ਰੱਖਿਆ ਹੋਇਆ, ਕਿਉਂਕਿ ਇੰਡੀਆ ਤੋਂ ਜਿਹੜੇ ਜਾਂਦੇ ਸੀਗੇ, ਵਿਜ਼ਿਟਰ ਟੂ ਅਸਾਈਲਮ ਕਲੇਮ ਕਰਦੇ ਸੀਗੇ ਜਾਂ ਵਿਜ਼ਿਟਰ ਟੂ ਵਰਕ ਅਪਲਾਈ ਕਰਦੇ ਸੀਗੇ, ਯਾਨੀ ਕਿ ਹਾਈ ਰਿਸਕ ਕੰਟਰੀ ਦੇ ਫਰਾਡ ਦੇ ਵਿੱਚ ਸਭ ਤੋਂ ਨੰਬਰ 1 ਤੇ ਉਹਨਾਂ ਨੇ ਇੰਡੀਆ ਨੂੰ ਰੱਖਿਆ ਸੀਗਾ। ਯਾਨੀ ਕਿ 61% ਇਨਕਰੀਜ਼ ਕਰ ਦਿੱਤਾ ਹੈ ਰਿਫਿਊਜ਼ਲ ਰੇਟ, ਬਹੁਤ ਵੱਡੀ ਗੱਲ ਹੈ। ਯਾਨੀ ਕਿ ਜੇਕਰ ਪਹਿਲਾਂ ਜਿਹੜਾ ਵੀ ਰਿਫਿਊਜ਼ਲ ਸੀਗਾ, ਉਹਦਾ ਜਿਹੜਾ ਰੇਸ਼ੀਓ ਹੈ, ਉਹਨੂੰ 60% ਤੋਂ ਵੀ ਜ਼ਿਆਦਾ ਵਧਾ ਦਿੱਤਾ ਹੈ। ਯਾਨੀ ਕਿ ਜਿਹੜੀ ਜੈਨੂਅਨ ਫਾਈਲ ਹੈ, ਮੋਸਟਲੀ ਉਹਦੇ ਉੱਤੇ ਹੀ ਰਿਜ਼ਲਟ ਜਿਹੜੇ ਉਹ ਦੇਣਗੇ। ਜਿਹੜੇ ਰਿਫਿਊਜ਼ਲ ਜਿਹੜੇ ਆ, ਉਹ ਬਹੁਤ ਵੱਡੀ ਗਿਣਤੀ 'ਚ ਹੋ ਗਏ ਨੇ। ਪਿਛਲੇ ਦਿਨਾਂ ਦੇ ਵਿੱਚ ਦੇਖਿਆ ਗਿਆ, ਕਈਆਂ ਦੀਆਂ ਬਹੁਤ ਜੈਨੂਅਨ ਤੇ ਪਰਫੈਕਟ ਫਾਈਲਸ ਜਿਹੜੀਆਂ ਨੇ, ਉਹ ਵੀ ਰਿਜੈਕਟ ਹੋਈਆਂ ਨੇ ਇਸ ਦੌਰ ਦੇ ਵਿੱਚ। ਸੋ ਵਿਜ਼ਿਟਰ Tourist Visa ਵਾਲਿਆਂ ਵਾਸਤੇ ਖਾਸ ਕਰਕੇ ਜਾਂ ਸਟੂਡੈਂਟ Visa ਜਾਂ ਹੋਰ ਜਿਹੜੀ ਵੀ ਕੈਟਾਗਰੀ ਵਾਸਤੇ ਆਪਾਂ ਫਾਈਲਿੰਗ ਕਰਦੇ ਹਾਂ ਕੈਨੇਡਾ ਦੇ ਲਈ, ਸਾਡੇ ਲਈ ਇਹ ਮਾੜੀ ਖਬਰ ਹੈ, ਕਿਉਂਕਿ 61% ਕਹਿ ਸਕਦੇ ਇਨਕਰੀਜ਼ ਕਰ ਦਿੱਤਾ ਹੈ ਰਿਫਿਊਜ਼ਲ ਰੇਟ। ਉਸ ਤੋਂ ਇਲਾਵਾ 18% drop in asylum claim by Canadian visa holders। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਕੋਲ ਵੀ ਕੈਨੇਡੀਅਨ Visa ਸੀਗਾ, ਉਹਨਾਂ ਦਾ 18% ਅਸਾਈਲਮ ਕਲੇਮ ਦਾ ਰੇਸ਼ੀਓ ਘਟ ਗਿਆ। ਇਹ ਵੀ ਲਿਖਿਆ ਗਿਆ ਹੈ, from 7174 claim in October 2024 to 5832 in November। ਉਹਨਾਂ ਨੇ ਕਿਹਾ ਕਿ ਅਕਤੂਬਰ ਦੇ ਵਿੱਚ 7174 ਕਲੇਮ ਹੋਏ ਸੀਗੇ ਤੇ ਅਕਤੂਬਰ 2024 ਦੇ ਵਿੱਚ ਜਿਹੜੇ ਕਲੇਮ ਹੈ, ਉਹ 5832 ਰਹਿ ਗਏ। ਯਾਨੀ ਕਿ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਰਿਸਟ੍ਰਿਕਸ਼ਨਸ ਹੈਗੀਆਂ ਨੇ। ਉਸ ਤੋਂ ਬਾਅਦ ਜਿਹੜਾ ਕਾਲਜ ਹੈ, ਖਾਸ ਕਰਕੇ ਕਾਲਜ ਦਾ ਤਾਲੁਕਾਤ ਉੱਥੋਂ ਦੇ ਇੰਸਟੀਟਿਊਸ਼ਨ ਨਾਲ ਨਹੀਂ, ਕਾਲਜ ਦਾ ਤਾਲੁਕਾਤ ਜਿਹੜਾ ਹੈ ਇਹ ਉਹਦੇ ਨਾਲ ਹੈ ਜਿਹੜਾ ਮੈਂ ਤੁਹਾਨੂੰ ਥੋੜਾ ਐਕਸਪਲੇਨ ਕਰ ਦਿੰਦਾ ਇਸ ਨੂੰ। ਆਪਣੇ ਪ੍ਰੋਗਰਾਮ ਨੂੰ ਸਟਰੈਂਥਨ ਕਰਨ ਵਾਸਤੇ ਉਹਨਾਂ ਨੇ College of Immigration and Citizenship Consultants, ਜਿਹੜਾ ਕਿ ਜਿੰਨੇ ਵੀ ਕੰਸਲਟੈਂਟਸ ਨੇ ਕੈਨੇਡਾ ਦੇ ਵਿੱਚ ਉਹਨਾਂ ਨੂੰ ਹੈਂਡਲ ਕਰਦਾ ਹੈ ਜਾਂ ਉਹਨਾਂ ਨੂੰ ਲਾਇਸੈਂਸ ਪ੍ਰੋਵਾਈਡ ਕਰਦਾ ਹੈ, ਉਹਨਾਂ ਦੇ ਵੱਲੋਂ ਆਪਣੀਆਂ ਪਨਿਸ਼ਮੈਂਟ ਜਾਂ ਫਿਰ ਜਿਹੜੇ ਵੀ ਗਲਤ ਢੰਗ ਦੇ ਨਾਲ ਇੰਟਰਪ੍ਰੇਟ ਕਰਦੇ ਨੇ ਚੀਜ਼ਾਂ ਨੂੰ, ਏਜੰਟਸ ਗਲਤ ਗਾਈਡ ਕਰਦੇ ਨੇ ਬੱਚਿਆਂ ਨੂੰ, ਉਹਨਾਂ ਦੇ ਉੱਤੇ ਵੀ ਜੁਰਮਾਨਾ ਵਧਾ ਦਿੱਤਾ ਹੈ। ਹੁਣ ਇਹ ਕੀ ਹੈ? New penalties for paid representative like consultants, lawyers and unauthorized advisors who break the rules while providing advice and representation on immigration or citizenship matter. That includes fines of up to a maximum of 1.5 million for advising client to misrepresent themselves। ਉਹਨਾਂ ਨੇ ਕਿਹਾ ਕਿ ਮੈਕਸਿਮਮ ਜਿਹੜਾ ਹੈ ਉਹ 1.5 ਮਿਲੀਅਨ ਤੱਕ ਜੁਰਮਾਨਾ ਜਿਹੜਾ ਉਹ ਐਡਵਾਈਜ਼ਰ ਨੂੰ ਹੋ ਸਕਦਾ ਹੈ, ਜੇਕਰ ਉਹ ਕਲਾਇੰਟ ਨੂੰ ਗਲਤ ਗਾਈਡ ਕਰ ਰਿਹਾ ਹੈ। ਸੋ ਇੱਥੇ ਮੈਂ ਤੁਹਾਨੂੰ ਇੱਕ ਸਲਾਹ ਦਿੰਦਾ ਹੈ, ਜਦੋਂ ਵੀ ਕਿਸੇ ਵੀ RCIC ਤੋਂ ਤੁਸੀਂ ਫਾਈਲ ਲਵਾਉਂਦੇ ਹੋ ਜਾਂ ਕੋਈ ਗੱਲਬਾਤ ਕਰਦੇ ਹੋ ਜਾਂ ਉਹਦੀ ਸਲਾਹ ਲੈ ਕੇ ਕੋਈ ਕੰਮ ਕਰਦੇ ਹੋ, ਤਾਂ ਉਹ ਤੋਂ ਉਹਦੀ ਮੈਂਬਰਸ਼ਿਪ ID ਲੈ ਲਿਆ ਕਰੋ, ਤਾਂ ਕਿ ਤੁਸੀਂ ਉਹਨਾਂ ਖਿਲਾਫ ਕੋਈ ਐਕਸ਼ਨ ਲੈ ਸਕੋ। ਜੇ ਨਹੀਂ ਲਓਗੇ ਤੇ ਕੋਈ ਐਕਸ਼ਨ ਨਹੀਂ ਲੈ ਪਾਓਗੇ। ਸੋ ਇਹ ਮੇਰੀ ਇੱਕ ਛੋਟੀ ਜਿਹੀ ਸਲਾਹ ਹੈ ਤੇ ਬਾਕੀ ਜੋ ਨਵੇਂ ਅੰਕੜੇ ਆਏ ਨੇ, ਉਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕੈਨੇਡਾ ਨੇ ਪਿਛਲੇ ਖਾਸ ਕਰਕੇ 6 ਮਹੀਨੇ ਦੇ ਵਿੱਚ ਕਿਸ ਤਰੀਕੇ ਨਾਲ ਡਰਾਮੈਟਿਕ ਚੇਂਜਸ ਕੀਤੇ ਨੇ ਤੇ ਉਹਦਾ ਇੰਪੈਕਟ ਕੀ ਦੇਖਣ ਨੂੰ ਮਿਲਿਆ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਯਾਰਾਂ ਮਿੱਤਰਾਂ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।